ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari Punjab ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਬਹੁਤ ਹੀ ਸੌਖੇ ਟਾਂਕੇ ਨਾਲ ਚੋਪ ਦੀ ਚਿੜੀ ਭਰਨੀ ਦੱਸਾਂਗੇ ਕਿ ਆਪਾਂ ਇਹਦੀ ਭਰਾਈ ਕਿਵੇਂ ਕਰ ਸਕਦੇ ਹਾਂ। ਦੇਖੋ, ਇਹ ਅਸੀਂ ਛਾਪ ਲਈ ਚੋਪ ਦੀ ਚਿੜੀ ਤੇ ਜਿਹੜੀ ਇਹਦੀ ਭਰਾਈ ਕਰਾਂਗੇ ਉਹ ਆਪਾਂ ਹੁਣ ਇਹਨੂੰ ਆਪਾਂ ਡਬਲ ਥ੍ਰੈਡ ਨਾਲ ਫਿਲ ਕਰਾਂਗੇ, ਕਿਉਂਕਿ ਡਬਲ ਥ੍ਰੈਡ ਨਾਲ ਫਿਲ ਕਰੀ ਹੋਈ ਇਹ ਬਹੁਤ ਸੋਹਣੀ ਲੱਗੂਗੀ। ਚਲੋ ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਪਾਂ ਇੱਥੋਂ ਬਿਲਕੁਲ ਇਹਦੇ ਨੀਚੋਂ ਐਦਾਂ ਟਾਂਕਾ ਭਰ ਲਾਂਗੇ। ਇਹਨੂੰ ਆਪਾਂ ਸੂਤੀ ਥ੍ਰੈਡ ਨਾਲ ਬਣਾਵਾਂਗੇ, ਡਬਲ ਥ੍ਰੈਡ ਨਾਲ। ਇਹ ਥ੍ਰੈਡ ਜਿਹੜਾ ਆਪਣਾ ਧਾਗਾ ਇਹ ਹੈਗਾ ਵੀ ਟੂ ਸ਼ੇਡਡ ਹੈ। ਦੇਖੋ, ਬਿਲਕੁਲ ਛੋਟੇ ਛੋਟੇ ਟਾਂਕੇ ਚੱਕਾਂਗੇ। ਦੇਖੋ, ਹੁਣ ਇਹਨੂੰ ਐਦਾਂ ਹੀ ਪਿੱਛੇ ਤੋਂ ਇਸ ਤਰ੍ਹਾਂ ਇਹਨੂੰ ਡਬਲ ਥ੍ਰੈਡ ਨਾਲ ਆਪਾਂ ਤਾਂ ਫਿਲ ਕਰ ਰਹੇ ਹਾਂ ਕਿਉਂਕਿ ਇਹ ਸਾਰੀ ਜਿਹੜੀ ਇਹਦੀ ਫਿਲਿੰਗ ਹੁੰਦੀ ਆ ਉਹ ਸਾਰੀ ਹੁੰਦੀ ਉਹ ਮਤਲਬ ਐਦਾਂ ਸਿੱਧੀ ਭਰਾਈ ਹੁੰਦੀ ਹੈ ਇਹਦੀ। ਇਹਨੇ ਤਾਂ ਇਹ ਡਬਲ ਥ੍ਰੈਡ ਨਾਲ ਇਹਨੇ ਹੈਵੀ ਜੀ ਬਣਨਾ, ਜੇ ਆਪਾਂ ਇਹਨੂੰ ਸਿੰਗਲ ਥ੍ਰੈਡ ਨਾਲ ਫਿਲ ਕਰਾਂਗੇ ਤਾਂ ਉਹ ਹਲਕੀ ਜਿਹੀ ਬਣੂਗੀ, ਬਾਹਲੀ ਪਤਲੀ ਜਿਹੀ ਹੋ ਜੂਗੀ। ਇਹ ਐਦਾਂ ਫਿਲ ਕੀਤੀ ਹੋਈ ਗ੍ਰੇਸ ਵਧੀਆ ਦਊਗੀ ਆਪਾਂ ਨੂੰ। ਇਸ ਤਰ੍ਹਾਂ ਬਹੁਤ ਸੌਖੀ ਆ, ਬਸ ਟਾਂਕੇ ਸਮਝ ਚ ਆਉਣੇ ਚਾਹੀਦੇ ਨੇ। ਇਹਨੂੰ ਆਪਾਂ ਜਿਵੇਂ ਮਰਜ਼ੀ ਹੈ ਨਾ, ਦੁਪੱਟਿਆਂ 'ਤੇ, ਫੁਲਕਾਰੀਆਂ ਦੇ ਦੁਪੱਟਿਆਂ 'ਤੇ ਬਾਗ ਵਗੈਰਾ ਬਣਾਉਣੇ ਨੇ, ਬਾਗਾਂ ਵਗੈਰਾ ਦੇ ਪੱਲਿਆਂ 'ਤੇ, ਜਿੱਦਾਂ ਮਰਜ਼ੀ ਆਪਾਂ ਇਹਨੂੰ ਬਣਾ ਸਕਦੇ ਹਾਂ। ਬਹੁਤ ਸੋਹਣੀ ਵੀ ਲੱਗਦੀ ਹੈ ਇਹ ਬਣੀ ਹੋਈ। ਦੇਖੋ, ਜਿਵੇਂ ਹੁਣ ਆਪਾਂ ਇੱਥੇ ਜਾਣਾ ਹੈ, ਆਪਾਂ ਜ਼ਿਆਦਾ ਟਾਂਕਾ ਲੰਬਾ ਨਾ ਲਿਜਾਣ ਨਹੀਂ ਲਿਜਾਵਾਂਗੇ ਇਹਨੂੰ, ਇੱਦਾਂ ਆਪਾਂ ਐਵੇਂ ਵਿੱਚ ਦੀ ਉਹ ਕੱਢ ਲਾਂਗੇ ਕਿ ਨੀਚੇ ਵੀ ਆਪਣੀ ਵਧੀਆ ਤਰੀਕੇ ਨਾਲ ਫਿਨਿਸ਼ਿੰਗ ਆਵੇ। ਦੇਖੋ, ਬਹੁਤ ਆਪਾਂ ਟਾਂਕਾ ਜਿਹੜਾ ਬਿਲਕੁਲ ਛੋਟਾ ਛੋਟਾ ਹੀ ਚੱਕਾਂਗੇ। ਜਿੰਨਾ ਆਪਾਂ ਟਾਂਕਾ ਛੋਟਾ ਚੱਕਾਂਗੇ ਉਨੀ ਫਿਨਿਸ਼ਿੰਗ ਸੋਹਣੀ ਆਊਗੀ। ਤੇ ਇਹ ਆਪਣਾ ਥ੍ਰੈਡ ਆ ਜਿਹੜਾ ਡਬਲ ਸ਼ੇਡਡ ਹੈ।
ਹੁਣ ਆਪਾਂ ਸਾਰੇ ਨੂੰ ਇੱਦਾਂ ਹੀ ਫਿਲ ਕਰ ਲਾਂਗੇ। ਦੇਖੋ, ਇਹਦੇ ਇੱਥੋਂ ਮੂੰਹ ਤੋਂ ਆਪਾਂ ਇਹਨੂੰ ਇੱਕ ਟਾਂਕੇ ਨਾਲ ਹੀ ਭਰਾਂਗੇ ਇਹ ਚੀਜ਼। ਇਸ ਤਰ੍ਹਾਂ ਇਹਦੀ ਚੁੰਝ ਲੱਗ ਜੂਗੀ ਇਸ ਤਰੀਕੇ ਨਾਲ। ਦੇਖੋ, ਇਸ ਤਰੀਕੇ ਨਾਲ। ਦੇਖੋ, ਇੱਦਾਂ ਹੋ ਜੂਗੀ ਇਹ। ਹੁਣ ਆਪਾਂ ਇਹਨੂੰ ਫੇਰ ਇੱਥੋਂ ਨੀਚੋਂ ਦੀ ਘੁਮਾ ਲਾਂਗੇ। ਇਸ ਤਰੀਕੇ ਨਾਲ ਆਪਾਂ ਫੇਰ ਆਹ ਲਾਈਨ ਵੀ ਇੱਦਾਂ ਹੀ ਫਿਲ ਕਰ ਦਾਂਗੇ ਸਾਰੀ। ਇਹਨੂੰ ਸਾਰੀ ਨੂੰ ਵੀ ਇੱਦਾਂ ਹੀ ਭਰ ਲਾਂਗੇ ਪਹਿਲਾਂ। ਹਾਂਜੀ, ਦੇਖੋ, ਆਪਾਂ ਇਹਨੂੰ ਇੱਦਾਂ ਸਾਰੀ ਨੂੰ ਇੱਦਾਂ ਹੀ ਫਿਲ ਕਰ ਲਾਂਗੇ। ਹੁਣ ਆਪਾਂ ਇਹਦੀ ਇਸ ਤਰ੍ਹਾਂ ਪੂੰਛ ਬਣਾਵਾਂਗੇ। ਇਸ ਤਰੀਕੇ ਨਾਲ।
ਬਹੁਤ ਸੌਖਾ ਇਹ ਟਾਂਕਾ ਹਨਾ ਭਰਨਾ, ਕੁਛ ਵੀ ਔਖਾ ਨਹੀਂ ਹੈਗਾ ਇਹਦੇ ਵਿੱਚ, ਬਸ ਇੱਕ ਵਾਰੀ ਸਮਝਣ ਦੀ ਲੋੜ ਹੈ। ਥੋੜ੍ਹੀ ਨਾ ਮੇਰੀ ਛਪਾਈ ਹੱਲ ਗਈ, ਥੋੜ੍ਹੀ ਨਾ ਟੇਢੀ ਹੋ ਗਈ ਇਹ ਚੀਜ਼। ਬਸ ਆਪਾਂ ਕੀ ਕਰਨਾ, ਜਿਹੜਾ ਦੂਸਰਾ ਟਾਂਕਾ ਬਿਲਕੁਲ ਉਹਦੀ ਜੜ ਦੇ ਵਿੱਚੋਂ ਹੀ ਚੱਕੀ ਜਾਵਾਂਗੇ ਪਿਛਲੇ ਟਾਂਕੇ ਨੂੰ। ਇਸ ਤਰੀਕੇ ਨਾਲ। ਦੇਖੋ ਜੀ, ਹੁਣ ਆਪਾਂ ਇਹਨੂੰ ਤੋੜਦੇ ਨਹੀਂ ਹੈਗੇ, ਇੱਥੋਂ ਹੀ ਘੁਮਾ ਕੇ ਇਸ ਤਰੀਕੇ ਨਾਲ ਉੱਪਰ ਆ ਜਾਵਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹ ਡੱਬੀਆਂ ਫਿਲ ਕਰ ਲਾਂਗੇ ਇੱਦਾਂ।
ਇਹਦੀ ਵੀ ਭਰਾਈ ਬਹੁਤ ਤਰੀਕਿਆਂ ਨਾਲ ਹੋ ਜਾਂਦੀ ਆ, ਕਾਫੀ ਤਰੀਕੇ ਨੇ ਆਪਾਂ ਇਹਨੂੰ ਕਿੱਦਾਂ ਕਿੱਦਾਂ ਫਿਲ ਕਰ ਸਕਦੇ ਹਾਂ। ਕਈ ਇੱਦਾਂ ਹੀ ਟਾਂਕੇ, ਸਿੱਧੇ ਟਾਂਕੇ ਭਰ ਕੇ ਵੀ ਫਿਲ ਕਰ ਦਿੰਦੇ ਨੇ ਇਹਨੂੰ। ਬਹੁਤ ਸੋਹਣੀ ਲੱਗਦੀ ਹੈ ਇਹ ਬਣੀ ਹੋਈ। ਹਾਂਜੀ, ਦੇਖੋ ਮੇਰਾ ਧਾਗਾ ਖਤਮ ਹੋ ਗਿਆ ਸੀ। ਇਹਨੂੰ ਆਪਾਂ ਆਪਣੀ ਸ਼ਰਟ ਦੇ ਉੱਤੇ ਵੀ ਬਣਾ ਸਕਦੇ ਹਾਂ, ਹਨਾ, ਪੱਲਿਆਂ ਦੇ ਉੱਤੇ ਡਿਜ਼ਾਈਨ ਦੇ ਸਕਦੇ ਹਾਂ ਆਪਾਂ ਪੱਲਿਆਂ ਦੇ ਉੱਤੇ ਚੋਪ ਦੀ ਚਿੜੀ ਦਾ। ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਬਹੁਤ ਕੰਮ ਹੈ ਜਿਹੜਾ ਅਸੀਂ ਸੂਤੀ ਥਰੈਡ ਨਾਲ ਹੀ ਕਰਦੇ ਹਾਂ। ਸੂਤੀ ਥਰੈਡ ਨਾਲ ਇੱਕ ਤਾਂ ਫਿਨਿਸ਼ਿੰਗ ਬਹੁਤ ਆਉਂਦੀ ਆ ਤੇ ਇੱਕ ਕੱਪੜਾ ਜਦੋਂ ਆਪਾਂ ਵਾਸ਼ ਕਰਦੇ ਹਾਂ, ਇਹ ਖਰਾਬ ਨਹੀਂ ਹੁੰਦਾ ਹੈਗਾ ਬਿਲਕੁਲ ਵੀ, ਇਹਦੀ ਗ੍ਰੇਸ ਉੱਦਾਂ ਹੀ ਰਹਿੰਦੀ ਆ। ਬਹੁਤ ਸੋਹਣਾ ਲੱਗਦਾ ਆ ਇਹ ਥਰੈਡ ਨਾਲ ਕੰਮ ਕੀਤਾ ਹੋਇਆ। ਦੇਖੋ ਜੀ, ਆਪਣੀ ਇਹ ਕੰਪਲੀਟ ਹੋ ਗਈ। ਦੇਖੋ, ਆਪਣੇ ਨੀਚੋਂ ਵੀ ਉਨੀ ਫਿਨਿਸ਼ਿੰਗ ਹੈ ਜਿੰਨੀ ਆਪਣੀ ਇਹ ਉੱਪਰੋਂ ਹੈ। ਦੇਖੋ ਜੀ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ ਚੋਪ ਦੀ ਚਿੜੀ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ, ਹੈ ਨਾ। Thank you.